ਸਾਡਾ weight ਘਟਾਉਣ ਵਿੱਚ, weight ਵਧਾਉਣ ਵਿੱਚ, ਮਸਲ ਨੂੰ ਗੇਨ ਕਰਨ ਵਿੱਚ ਡਾਈਟ ਦਾ ਸਭ ਤੋਂ ਵੱਡਾ ਰੋਲ ਆ। ਬੋਡੀ weight ਘਟਾਉਣਾ ਚਾਹੁੰਦੇ ਹੋ, ਸੋ ਤੁਸੀਂ ਇਹ ਇਦਾਂ ਦੀ ਡਾਈਟ ਨੂੰ ਤੁਸੀਂ ਫੋਲੋ ਕਰ ਸਕਦੇ ਹੋ। ਨਾਲ 3 ਆਂਡੇ ਲਏ ਨੇ, ਜਿਹੜਾ ਇਹਦਾ ਯੈਲੋ ਪਾਰਟ ਆ ਆਪਾਂ ਉਹ ਕੱਢਤਾ ਜੀ। ਕੋਲੀ ਮੈਂ ਸਬਜ਼ੀ ਦੀ ਲਈ ਆ, ਸਬਜ਼ੀ ਹੈਗੀ ਆ ਆਲੂ, ਗਾਜਰ ਤੇ ਮਟਰ ਦੀ ਸਬਜ਼ੀ ਹੈ ਜੀ, ਇਹ ਸੁੱਕੀ ਸਬਜ਼ੀ ਆ। ਤੇ ਆ ਇਹ 2 ਚੁਕੰਦਰ ਦੇ ਪੀਸ ਐਡ ਕੀਤੇ, ਪਿਆਜ਼ ਐਡ ਕੀਤਾ ਤੇ ਨਾਲ ਹੈਗੇ ਨੇ ਖੀਰੇ। ਸੋ ਹਾਂਜੀ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr. SAROAY Fitness ਦੇ ਵਿੱਚ ਜੀ। ਸੋ ਦੋਸਤੋ, ਅੱਜ ਆਪਣੇ ਵਲੋਗ ਦਾ ਹੈਗਾ 7ਵਾਂ ਦਿਨ ਆ ਤੇ ਅੱਜ ਆਪਾਂ ਜਿਹੜਾ ਵਰਕਆਊਟ ਆਪਾਂ ਅੱਜ ਨਹੀਂ ਕਰਾਂਗੇ। ਸੋ ਅੱਜ ਆਪਾਂ ਰੈਸਟ ਕਰਾਂਗੇ ਤੇ ਆਪਾਂ ਸੋ ਸਵੇਰੇ ਆਪਾਂ ਉੱਠ ਕੇ ਜਿਵੇਂ ਪਹਿਲਾਂ ਦੀ ਤਰ੍ਹਾਂ ਰੂਟੀਨ ਦੇ ਵਾਂਗ ਆ ਨਾ, ਮੈਂ ਗਰਮ ਪਾਣੀ ਪੀਤਾ ਤੇ ਫਿਰ ਉਸ ਤੋਂ ਬਾਅਦ ਹੁਣ ਆਪਣਾ ਬ੍ਰੇਕਫਾਸਟ ਦਾ ਜਿਹੜਾ ਟਾਈਮ ਆ, ਟਾਈਮ ਆਪਣਾ ਹੋ ਗਿਆ ਵਾ। ਹੁਣ ਮੈਂ ਬ੍ਰੇਕਫਾਸਟ ਦੇ ਵਿੱਚ ਲਿਆ ਵਾ, ਤੁਸੀਂ ਦੇਖ ਸਕਦੇ ਹੋ ਮੈਂ ਲਿਆ ਵਾ 3 ਉਬਲੇ ਹੋਏ ਅੰਡੇ ਲਏ ਆ ਜੀ। ਮੈਂ 3 ਉਬਲੇ ਹੋਏ ਅੰਡੇ ਲਏ, ਜਿਹੜਾ ਇਹਦਾ ਯੈਲੋ ਪਾਰਟ ਆ ਮੈਂ ਉਹ ਕੱਢਤਾ ਤੇ ਨਾਲ ਲਿਆ ਵਾ ਹਾਫ ਖੀਰਾ ਤੇ ਇੱਕ ਟਮਾਟਰ ਲਿਆ ਤੇ ਨਾਲ ਤੁਸੀਂ ਦੇਖ ਸਕਦੇ ਹੋ ਮੈਂ 2 ਪੀਸ ਜਿਹੜੇ ਬਰਾਊਨ ਬ੍ਰੈਡ ਦੇ, ਯਾਨੀ ਕਿ ਮਲਟੀਗ੍ਰੇਨ ਬ੍ਰੈਡ ਦੇ ਲਏ ਆ। ਤੁਸੀਂ ਦੇਖ ਸਕਦੇ ਹੋ ਇਹ ਮਲਟੀਗ੍ਰੇਨ ਬ੍ਰੈਡ ਆ, ਇਹਦੇ ਵਿੱਚ ਮਤਲਬ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਦਾਣੇ ਵਗੈਰਾ ਲੱਗੇ ਹੋਏ ਨੇ, ਜਿਵੇਂ ਕਣਕ ਦੇ ਹੋ ਗਏ ਹਨਾ, ਕਾਫੀ ਕੁਛ ਇਹਦੇ ਵਿੱਚ ਲੱਗਾ ਹੋਇਆ ਨਾ। 2 ਪੀਸ ਮਲਟੀਗ੍ਰੇਨ ਬ੍ਰੈਡ ਦੇ ਲਏ ਆ ਮੈਂ, ਟਮਾਟਰ ਲਿਆ ਵਾ, ਖੀਰਾ ਲਿਆ ਤੇ ਆਂਡੇ ਲਿਆ ਵਾ ਤੇ ਨਾਲ ਆਪਾਂ ਲਿਆ ਵਾ ਇੱਕ ਕੱਪ ਆ ਜਿਹੜਾ ਆਪਣਾ ਇਹ ਬਲੈਕ ਕੌਫੀ ਲਈ ਆ ਨਾ। ਬਲੈਕ ਕੌਫੀ ਵੀ ਤੁਸੀਂ ਲੈ ਸਕਦੇ ਹੋ, ਗ੍ਰੀਨ ਟੀ ਵੀ ਲੈ ਸਕਦੇ ਹੋ ਤੁਸੀਂ, ਗ੍ਰੀਨ ਕੌਫੀ ਵੀ ਤੁਸੀਂ ਲੈ ਸਕਦੇ ਹੋ। ਅਗਰ ਤੁਸੀਂ ਜਲਦੀ weight ਘਟਾਉਣਾ ਚਾਹੁੰਦੇ ਹੋ ਤਾਂ ਗ੍ਰੀਨ ਕੌਫੀ ਸਾਰਿਆਂ ਨਾਲੋਂ ਬੈਸਟ ਹੈ ਜੀ, ਠੀਕ ਹੈ ਜੀ। ਆਪਾਂ ਜਿਹੜੀ ਬ੍ਰੈਡ ਨੇ ਆਪਾਂ ਇਹਦੀ ਇੱਕ ਸੈਂਡਵਿਚ ਬਣਾਉਣਾ ਜੀ ਇੱਦਾਂ ਨਾ, ਮੈਂ ਤੁਹਾਨੂੰ ਦਿਖਾ ਦਿੰਦਾ ਸੈਂਡਵਿਚ ਬਣਾ ਕੇ ਆਪਾਂ ਇਹਦੀ ਸੈਂਡਵਿਚ ਜਿਹੜੀ ਕਿਵੇਂ ਬਣਾਉਣੀ ਆਪਾਂ। ਸੋ ਇਹਦੀ ਆਪਾਂ ਕੀ ਕਰਾਂਗੇ, ਜਿਵੇਂ ਇਹ ਆਪਾਂ ਸਲਾਦ ਆ ਨਾ, ਸਲਾਦ ਬ੍ਰੈਡ ਦੇ ਉੱਪਰ ਆਪਾਂ ਇੱਦਾਂ ਲਗਾ ਲਾਂਗੇ, ਜਿਵੇਂ ਖੀਰਾ ਲਗਾ ਲਿਆ, ਠੀਕ ਹੈ ਜੀ, ਇਹ ਖੀਰਾ ਲਗਾ ਲਾਂਗੇ ਤੇ ਉੱਪਰ ਫਿਰ ਆਪਾਂ ਇੱਦਾਂ ਟਮਾਟਰ ਲਗਾ ਲਾਂਗੇ, ਇੱਦਾਂ ਟਮਾਟਰ ਲਗਾ ਲਾਂਗੇ ਤੇ ਹੁਣ ਜਿਹੜੇ ਉਬਲੇ ਹੋਏ ਆਂਡੇ ਆਪਣੇ, ਇਹ ਆਂਡੇ ਆਪਾਂ ਇਹਦੇ ਉੱਤੇ ਲਗਾ ਲਾਂਗੇ, ਇੱਦਾਂ ਇਹਦੇ ਉੱਤੇ ਰੱਖ ਦਾਂਗੇ। ਇਹ ਆਪਣੀ ਇੱਕ ਸੈਂਡਵਿਚ ਜੀ ਬਣ ਜੂਗੀ। ਤੁਸੀਂ ਇਹ ਸੈਂਡਵਿਚ ਨੂੰ ਨਾ, ਤੁਸੀਂ ਸੈਂਡਵਿਚ ਗ੍ਰਿਲਰ ਜਾਂ ਨਹੀਂ ਹੁੰਦਾ ਉਹਦੇ ਵਿੱਚ ਵੀ ਤੁਸੀਂ ਬਣਾ ਸਕਦੇ ਹੋ, ਇੱਦਾਂ ਆਂਡੇ ਉਂਡੇ ਲਗਾ ਕੇ ਨਾ, ਇਹ ਲਗਾ ਕੇ ਤੁਸੀਂ ਬਣਾ ਸਕਦੇ ਹੋ। ਉੱਪਰ ਆਪਾਂ ਇਹ ਜਿਹੜਾ ਬ੍ਰੈਡ ਆਪਾਂ ਰੱਖ ਦਾਂਗੇ। ਆਹ ਦੇਖ ਲਓ ਤੁਸੀਂ ਆਪਣੀ ਜਿਹੜੀ ਆਪਣੀ ਸੈਂਡਵਿਚ ਆਪਣੀ ਇਹ ਬਣ ਕੇ ਰੈਡੀ ਹੋ ਗਈ ਹੈ, ਦੇਖ ਲਓ ਇਹ ਆਪਣੀ ਸੈਂਡਵਿਚ ਹੋ ਗਈ ਹੈ ਜੀ। ਸੋ ਇਹ ਆਪਣਾ ਬ੍ਰੇਕਫਾਸਟ ਹੋਏਗਾ। ਆਪਾਂ ਅੱਜ ਦੇ ਦਿਨ ਵਰਕਆਊਟ ਨਹੀਂ ਕਰਾਂਗੇ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਜੇ ਆਪਾਂ ਅੱਜ ਵਰਕਆਊਟ ਨਹੀਂ ਕਰਾਂਗੇ ਪਰ ਆਪਾਂ ਡਾਈਟ ਨਹੀਂ ਆਪਾਂ ਫੋਲੋ ਨਹੀਂ ਕਰਾਂਗੇ, ਪਰ ਡਾਈਟ ਆਪਾਂ ਪ੍ਰੋਪਰਲੀ ਫੋਲੋ ਕਰਾਂਗੇ। ਜਿਵੇਂ ਹੁਣ 9:30 ਹੋਏ, ਆਪਾਂ 9:30 ਵਜੇ ਆਪਾਂ ਫਸਟ ਮੀਲ ਆ ਜਿਹੜੀ, ਯਾਨੀ ਕਿ ਆਪਣਾ ਬ੍ਰੇਕਫਾਸਟ ਆ ਆਪਾਂ ਲੈ ਲਿਆ ਤੇ ਹੁਣ ਇਸ ਤੋਂ ਬਾਅਦ ਆਪਾਂ 11:30 ਵਜੇ ਜਾਂ 12 ਵਜੇ ਜਿਹੜੀ ਅਗਲੀ ਮੀਲ ਹੋਏਗੀ ਆਪਾਂ ਉਹ ਲਵਾਂਗੇ ਜੀ, ਹਨਾ। 12 ਵਜੇ ਅਗਲੀ ਮੀਲ ਲਵਾਂਗੇ, ਫਿਰ ਉਸ ਤੋਂ ਬਾਅਦ 3 ਵਜੇ, 2 ਜਾਂ 2:30 ਵਜੇ ਆਪਾਂ ਲੰਚ ਕਰਾਂਗੇ। ਫਿਰ ਜਿਵੇਂ ਜਿਵੇਂ ਆਪਾਂ ਨੈਕਸਟ ਮੀਲ ਆਪਾਂ ਕਰਦੇ, ਆਪਾਂ ਜਿਹੜੀ ਡਾਈਟ ਆਪਾਂ ਨੂੰ ਸਟ੍ਰਿਕਟਲੀ ਆਪਾਂ ਨੂੰ ਫੋਲੋ ਕਰਨਾ ਜੇ ਆਪਾਂ ਫਿੱਟ ਹੋਣਾ ਚਾਹੁੰਦੇ ਹਾਂ, weight ਘਟਾਉਣਾ ਚਾਹੁੰਦੇ ਹਾਂ, ਹਨਾ। ਵਰਕਆਊਟ ਆਪਾਂ ਨਹੀਂ ਕਰਨਾ, ਉਹ ਰੈਸਟ ਕਰਾਂਗੇ, ਕਿਉਂਕਿ ਰੈਸਟ ਕਰਨੀ ਵੀ ਜ਼ਰੂਰੀ ਆ। ਜੇ ਮਸਲ ਨੂੰ ਰੈਸਟ ਮਿਲੇਗੀ ਤਾਂ ਰਿਲੈਕਸ ਹੋਵਾਂਗੇ, ਤਾਂ ਹੀ ਸਾਡੀ ਬੋਡੀ ਆ ਜਿਹੜੀ ਗਰੋਥ ਕਰੇਗੀ ਤੇ ਸਾਡਾ ਜਿਹੜਾ ਬੋਡੀ weight ਆ ਉਹ ਵੀ ਘਟੇਗਾ। ਸੋ ਇਹ ਆਪਣਾ ਬ੍ਰੇਕਫਾਸਟ ਆ ਜੀ। ਤੇ ਹੁਣ ਅਗਲੀ ਨੇ ਮੀਲ ਦੇ ਵਿੱਚ ਆਪਾਂ ਕੀ ਲਵਾਂਗੇ, ਉਹਦੇ ਵਿੱਚ ਅੱਜ ਇੱਕ ਵਧੀਆ ਜਿਹੀ ਚੀਜ਼ ਬਣਾ ਕੇ ਮੈਂ ਤੁਹਾਨੂੰ ਦਿਖਾਊਂਗਾ, ਉਹ ਤੁਹਾਡੇ ਸਾਰਿਆਂ ਵਾਸਤੇ ਬਹੁਤ ਵਧੀਆ ਹੋਊਗੀ। ਸੋ ਪਲੀਜ਼ ਵੀਡੀਓ ਦੇ ਨਾਲ ਬਣੇ ਰਹੋ। ਸੋ ਦੋਸਤੋ, ਮਿਲਦੇ ਹਾਂ ਹੁਣ ਆਪਾਂ ਅਗਲੀ ਮੀਲ ਦੇ ਵਿੱਚ।
ਸੋ ਹਾਂਜੀ ਦੋਸਤੋ, ਆਪਣੀ ਜਿਹੜੀ ਅਗਲੀ ਮੀਲ ਆ, ਸਨੈਕਸ ਮੀਲ ਆ ਜਿਹੜੀ ਆਪਣੀ, ਤੇ ਉਹਦਾ ਟਾਈਮ ਹੋ ਗਿਆ, ਯਾਨੀ ਕਿ 11:30 ਵਜੇ। ਮੈਂ ਕੀ ਲੈ ਰਿਹਾ ਮੈਂ 11:30 ਵਜੇ? ਤੁਸੀਂ ਦੇਖ ਸਕਦੇ ਹੋ, ਮੈਂ ਨਾ ਇੱਕ ਮਤਲਬ ਵੀ ਬਹੁਤ ਵਧੀਆ ਇੱਕ ਚਾਰਟ ਜਿਹਾ ਬਣਾਇਆ ਵਾ। ਇਹਦੇ ਵਿੱਚ ਕਾਫੀ ਵੈਜੀਟੇਬਲ ਨੇ ਮੈਂ ਜਿਹੜੇ ਇਹਦੇ ਵਿੱਚ ਐਡ ਕੀਤੇ ਨੇ। ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਮੈਂ ਪੀਨਟਸ ਵੀ ਪਾਏ ਨੇ, ਪੀਨਟਸ ਪਾਏ ਨੇ, ਖੀਰਾ ਪਾਇਆ ਵਾ, ਗਾਜਰ ਐਡ ਕੀਤੀ ਆ, ਟਮਾਟਰ ਐਡ ਕੀਤਾ ਵਾ, ਪਿਆਜ਼ ਐਡ ਕੀਤਾ ਵਾ, ਤੇ ਇੱਕ ਮੈਂ ਮਤਲਬ ਵੀ ਇਹਦੇ ਵਿੱਚ ਪੀਨਟਸ ਪਾਤੇ ਆ, ਹਨਾ, ਤੇ ਇੱਕ ਮੈਂ ਸੇਬ ਵੀ ਇਹਦੇ ਵਿੱਚ ਹਾਫ ਕੱਟ ਕੇ, ਦੇਖ ਸਕਦੇ ਹੋ, ਸੇਬ ਵੀ ਮੈਂ ਇਹਦੇ ਵਿੱਚ ਪਾਤਾ ਤੇ ਉੱਪਰ ਮੈਂ ਇਹਦੇ ਵਿੱਚ ਨਿੰਬੂ ਨਿਚੋੜਤਾ। ਇਹ ਬਹੁਤ ਵਧੀਆ ਮੀਲ ਆ ਇਹ। ਜੇ ਤੁਹਾਨੂੰ ਕਿਤੇ ਵੀ ਭੁੱਖ ਲੱਗਦੀ ਹੈ ਨਾ, ਤਾਂ ਤੁਸੀਂ ਇਹ ਚੀਜ਼ ਨੂੰ ਬਣਾ ਕੇ ਖਾ ਲਓ। ਇਹਦੇ ਨਾਲ ਕੀ ਹੈ ਕਿ ਇਹਦੇ ਨਾਲ ਤੁਹਾਡਾ ਜਿਹੜਾ ਬੋਡੀ weight ਆ ਬਹੁਤ ਜਲਦੀ ਘਟੇਗਾ, ਹਨਾ। ਤੁਹਾਡਾ ਯਾਨੀ ਕਿ ਬੋਡੀ weight ਘਟਾਉਣ ਦੇ ਵਿੱਚ ਤੁਹਾਡੀ ਮਦਦ ਕਰੇਗੀ ਇਹ ਜਿਹੜੀ ਮੀਲ ਆ, ਤੇ ਕਿਉਂਕਿ ਇਹਦੇ ਵਿੱਚ ਹਾਈ ਪ੍ਰੋਟੀਨ ਤੇ ਹਾਈ ਫਾਈਬਰ ਆ। ਫਾਈਬਰ ਸਾਨੂੰ ਚਾਹੀਦਾ ਹੁੰਦਾ ਵਾ ਤੇ ਪ੍ਰੋਟੀਨ ਵੀ ਸਾਨੂੰ ਚਾਹੀਦਾ ਹੁੰਦਾ। ਸੋ ਇਹ ਤੁਹਾਡੇ ਵਾਸਤੇ ਬਹੁਤ ਵਧੀਆ ਵਾ। ਤੁਸੀਂ ਇਹ ਚੀਜ਼ ਨੂੰ ਜਦੋਂ ਵੀ ਤੁਸੀਂ ਇਹ ਚੀਜ਼ ਨੂੰ ਬਣਾ ਕੇ ਖਾ ਸਕਦੇ ਹੋ, ਜਦੋਂ ਵੀ ਤੁਹਾਨੂੰ ਭੁੱਖ ਲੱਗਦੀ ਆ। ਇਹਦਾ ਕੋਈ ਨੁਕਸਾਨ ਨਹੀਂ, ਇਹਦਾ ਬੈਨੀਫਿਟ ਹੀ ਬੈਨੀਫਿਟ ਆ। ਇਹ ਚੀਜ਼ ਨੂੰ ਕਿਵੇਂ ਬਣਾਉਣਾ, ਇਹਦੇ ਵਿੱਚ ਕੀ ਕੀ ਚੀਜ਼ਾਂ ਐਡ ਕੀਤੀਆਂ ਨੇ, ਇਹਦੇ ਵਾਸਤੇ ਮੈਂ ਆਲਰੇਡੀ ਪਹਿਲਾਂ ਇੱਕ ਵੀਡੀਓ ਬਣਾਈ ਹੋਈ ਆ ਇਹ ਰੈਸਪੀ ਦੀ, ਤਾਂ ਤੁਸੀਂ ਮੇਰੇ YouTube channel ਦੇ ਉੱਤੇ ਜਾ ਕੇ ਤੁਸੀਂ ਮੇਰੀ ਇਹ ਰੈਸਪੀ ਨੂੰ ਤੁਸੀਂ ਚੈੱਕ ਕਰ ਸਕਦੇ ਹੋ ਜੀ। ਸੋ ਇਹ ਆਪਣੀ ਮੀਲ ਹੋਏਗੀ। ਸੋ ਇਸ ਤੋਂ ਬਾਅਦ ਆਪਾਂ ਕਰਾਂਗੇ ਲੰਚ। ਠੀਕ ਆਪਾਂ ਕਰਾਂਗੇ 2:30 ਵਜੇ ਲੰਚ ਕਰਾਂਗੇ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ, ਆਪਣਾ ਜਿਹੜਾ ਲੰਚ ਆ ਉਹਦਾ ਟਾਈਮ ਹੋ ਗਿਆ, ਯਾਨੀ ਕਿ ਆਪਣੀ ਜਿਹੜੀ ਥਰਡ ਮੀਲ ਆ ਜਿਹੜੀ, ਉਹਦਾ ਟਾਈਮ ਜਿਹੜਾ ਹੋ ਗਿਆ। ਸੋ ਆਪਾਂ ਅੱਜ ਲੰਚ ਦੇ ਵਿੱਚ ਕੀ ਕਰਨ ਲੱਗੇ ਆ, ਪਹਿਲਾਂ ਤਾਂ ਮੈਂ ਦੱਸ ਦਿੰਦਾ ਵੀ ਆਪਾਂ ਇੱਕ ਪਲੇਟ ਆਪਾਂ ਸਲਾਦ ਦੀ ਲਈ ਹੈ ਜੀ। ਸਲਾਦ ਦੇ ਵਿੱਚ ਮੈਂ ਤਿੰਨ ਚਾਰ ਚੀਜ਼ਾਂ ਨੇ ਜਿਹੜੀਆਂ ਉਹ ਐਡ ਕੀਤੀਆਂ ਨੇ, ਜਿਹਦੇ ਵਿੱਚ ਮੈਂ ਦੇਖ ਸਕਦੇ ਹੋ ਤੁਸੀਂ ਟਮਾਟਰ ਇੱਕ ਐਡ ਕੀਤਾ ਵਾ, ਗਾਜਰ ਐਡ ਕੀਤੀ ਆ, ਇਹ ਦੋ ਚੁਕੰਦਰ ਦੇ ਪੀਸ ਐਡ ਕੀਤੇ, ਪਿਆਜ਼ ਐਡ ਕੀਤਾ ਤੇ ਨਾਲ ਹੈਗੇ ਨੇ ਖੀਰੇ, ਨਾਲ ਖੀਰਾ ਵੀ ਐਡ ਕੀਤਾ ਵਾ, ਤੇ ਨਾਲ ਦੋ ਪੀਸ ਛੋਟੇ ਛੋਟੇ ਮੈਂ ਨਿੰਬੂ ਦੇ ਲਏ ਆ ਜੀ। ਤੇ ਨਾਲ ਆਪਾਂ ਦੇਖ ਸਕਦੇ ਹੋ ਤੁਸੀਂ ਮੈਂ ਲਏ 30 ਗ੍ਰਾਮ ਰਾਈਸ ਲਏ ਨੇ, ਉਬਲੇ ਹੋਏ ਚੌਲ ਨੇ, ਨਾਲ ਤਿੰਨ ਆਂਡੇ ਲਏ ਨੇ, ਜਿਹੜਾ ਇਹਦਾ ਯੈਲੋ ਪਾਰਟ ਆ ਆਪਾਂ ਉਹ ਕੱਢਤਾ ਜੀ। ਤੇ ਨਾਲ ਇੱਕ ਕੌਲੀ ਆਪਾਂ ਸਬਜ਼ੀ ਦੀ ਲਈ ਆ ਜੀ, ਆਪਾਂ ਇੱਕ ਕੌਲੀ ਸਬਜ਼ੀ ਦੀ ਲਈ ਆ ਤੇ ਨਾਲ ਇੱਕ ਕੌਲੀ ਆਪਾਂ ਦਹੀਂ ਦੀ ਲਈ ਆ, ਯਾਨੀ ਕਿ ਇਹਦੇ ਵਿੱਚ ਹੋਏਗਾ 150 ਗ੍ਰਾਮ ਦਹੀਂ ਹੋਏਗਾ ਜੀ, ਇਹਦੇ ਵਿੱਚ 150 ਗ੍ਰਾਮ ਦਹੀਂ ਹੋਏਗਾ। ਸੋ ਤੁਸੀਂ ਦੇਖ ਸਕਦੇ ਹੋ ਇਹ ਮੇਰਾ ਡਿਨਰ ਆ ਜਿਹੜਾ, ਸੌਰੀ, ਸੋ ਤੁਸੀਂ ਦੇਖ ਸਕਦੇ ਹੋ ਇਹ ਮੇਰਾ ਲੰਚ ਆ ਜਿਹੜਾ, ਇਹ ਆਪਣੀ ਲੰਚ ਵਾਲੀ ਮੀਲ ਹੋਏਗੀ। ਸੋ ਚਾਹੇ ਆਪਾਂ ਅੱਜ ਵਰਕਆਊਟ ਨਹੀਂ ਕੀਤਾ ਹੈਗਾ ਪਰ ਕੋਈ ਦਿੱਕਤ ਨਹੀਂ, ਪਰ ਆਪਾਂ ਜਿਹੜੀ ਡਾਈਟ ਆ ਤੇ ਆਪਾਂ ਪੂਰਾ ਫੋਕਸ ਰੱਖਣਾ, ਕਿਉਂਕਿ ਡਾਈਟ ਦਾ ਸਾਡੇ ਬੋਡੀ ਵਿੱਚ ਬਹੁਤ ਵੱਡਾ ਰੋਲ ਆ। ਸਾਡਾ weight ਘਟਾਉਣ ਵਿੱਚ, weight ਵਧਾਉਣ ਵਿੱਚ, ਮਸਲ ਨੂੰ ਗੇਨ ਕਰਨ ਵਿੱਚ ਡਾਈਟ ਦਾ ਸਭ ਤੋਂ ਵੱਡਾ ਰੋਲ ਆ। ਸੋ ਇਸ ਕਰਕੇ ਆਪਾਂ ਡਾਈਟ ਨੂੰ ਸਟ੍ਰਿਕਟਲੀ ਆਪਾਂ ਫੋਲੋ ਕਰਨਾ ਜੀ। ਸੋ ਇਸ ਡਾਈਟ ਵਿੱਚ ਪ੍ਰੋਟੀਨ ਵੀ ਹੈਗਾ ਵਾ, ਕਾਰਬੋਹਾਈਡਰੇਟ ਵੀ ਹੈਗੇ ਆ, ਗੁੱਡ ਫੈਟ ਵੀ ਹੈਗੀ ਆ, ਮਿਨਰਲ ਵੀ ਹੈਗੇ ਨੇ ਤੇ ਫਾਈਬਰ ਵੀ ਇਹਦੇ ਵਿੱਚ ਹੈਗੇ ਨੇ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ, ਸੋ ਤੁਸੀਂ ਇਹ ਇਦਾਂ ਦੀ ਡਾਈਟ ਨੂੰ ਤੁਸੀਂ ਫੋਲੋ ਕਰ ਸਕਦੇ ਹੋ। ਸੋ ਹੁਣ ਜਿਹੜੀ ਆਪਣੀ ਅਗਲੀ ਮੀਲ ਹੋਊਗੀ, ਉਹ ਠੀਕ ਆਪਾਂ 5, 5:30 ਵਜੇ ਕਰਾਂਗੇ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ, ਆਪਣਾ ਜਿਹੜਾ ਡਿਨਰ ਆ, ਡਿਨਰ ਦਾ ਟਾਈਮ ਹੋ ਗਿਆ। ਸੋ ਜਿਹੜੀ 5 ਵਜੇ ਵਾਲੀ ਮੀਲ ਸੀ ਨਾ, ਉਹ ਮੈਂ ਉਹਦੀ ਵੀਡੀਓ ਨਹੀਂ ਬਣਾ ਸਕਿਆ। ਸੋ 5 ਵਜੇ ਮੀਲ ਵਾਲੀ ਦੇ ਵਿੱਚ ਮੈਂ ਅੱਜ ਲਿਆ ਸੀਗਾ ਮੈਂ ਪ੍ਰੋਟੀਨ ਸ਼ੇਕ ਤੇ ਇੱਕ ਸੇਬ ਖਾ ਲਿਆ ਸੀ, ਹਨਾ। ਪ੍ਰੋਟੀਨ ਸ਼ੇਕ ਪਾਣੀ ਦੇ ਵਿੱਚ ਘੋਲ ਕੇ ਉਹਨੂੰ ਪੀ ਲਿਆ ਸੀਗਾ ਇੱਕ ਸਕੂਪ, ਤੇ ਨਾਲ ਇੱਕ ਮੈਂ ਐਪਲ ਖਾ ਲਿਆ ਸੀਗਾ, ਹਨਾ। ਤੇ ਹੁਣ ਆਪਾਂ ਲੱਗਿਆ ਡਿਨਰ ਕਰਨ। ਸੋ ਡਿਨਰ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਲਿਆ ਵਾ ਇੱਕ ਪਲੇਟ ਸਲਾਦ ਦੇ ਲਈ। ਸਲਾਦ ਦੇ ਵਿੱਚ ਆਪਾਂ ਤਿੰਨ ਚੀਜ਼ਾਂ ਐਡ ਕੀਤੀਆਂ ਨੇ, ਖੀਰਾ, ਗਾਜਰ, ਟਮਾਟਰ, ਇਹ ਆਪਾਂ ਤਿੰਨ ਚੀਜ਼ਾਂ ਐਡ ਕੀਤੀਆਂ ਨੇ। ਤੇ ਨਾਲ ਆਪਾਂ ਐਡ ਕੀਤਾ ਵਾ, ਤੁਸੀਂ ਦੇਖ ਸਕਦੇ ਹੋ, ਇੱਕ ਕੌਲੀ ਮੈਂ ਸਬਜ਼ੀ ਦੀ ਲਈ ਆ। ਸਬਜ਼ੀ ਹੈਗੀ ਆ ਆਲੂ, ਗਾਜਰ ਤੇ ਮਟਰ ਦੀ ਸਬਜ਼ੀ ਹੈ ਜੀ, ਇਹ ਸੁੱਕੀ ਸਬਜ਼ੀ ਆ। ਤੇ ਚਾਰ ਮੈਂ ਆਂਡੇ ਲਏ ਨੇ, ਜਿਹੜੇ ਆਂਡੇ ਤੁਸੀਂ ਦੇਖ ਸਕਦੇ ਹੋ, ਇਹਦਾ ਜਿਹੜਾ ਯੈਲੋ ਪਾਰਟ ਆ, ਮੈਂ ਯੈਲੋ ਪਾਰਟ ਬਿਲਕੁਲ ਕੱਢਤਾ। ਤੇ ਇਹ ਹੈਗੇ ਨੇ ਮੇਰੇ 25 ਗ੍ਰਾਮ ਮੈਂ ਰਾਈਸ ਲਏ ਨੇ, 25 ਗ੍ਰਾਮ ਮੇਰੇ ਚੌਲ ਨੇ ਇਹ। ਸੋ ਇਹ 25 ਗ੍ਰਾਮ ਚੌਲ ਹੋ ਗਏ, ਸਬਜ਼ੀ ਹੋ ਗਈ ਤੇ ਆਪਣੇ ਆਂਡੇ ਹੋ ਗਏ। ਸੋ ਇਹ ਤੁਸੀਂ ਦੇਖ ਸਕਦੇ ਹੋ ਆਪਣਾ ਰਾਤ ਦਾ ਡਿਨਰ ਹੈ ਜੀ ਇਹ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾ ਰਹੇ ਹੋ ਤਾਂ ਤੁਸੀਂ ਇਹ ਡਾਈਟ ਨੂੰ ਤੁਸੀਂ ਫੋਲੋ ਕਰ ਸਕਦੇ ਹੋ। ਇਹਦੇ ਵਿੱਚ ਦੇਖੋ ਪ੍ਰੋਟੀਨ ਵੀ ਹੈਗਾ ਵਾ, ਇਹਦੇ ਵਿੱਚ ਕਾਰਬੋਹਾਈਡਰੇਟ ਵੀ ਹੈਗੇ ਆ ਤੇ ਇਹਦੇ ਵਿੱਚ ਫਾਈਬਰ ਵੀ ਹੈਗਾ ਵਾ। ਜਿਹੜੀ ਚੀਜ਼ਾਂ ਦੀ ਸਾਨੂੰ ਲੋੜ ਆ, ਉਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਹੈਗੀਆਂ ਨੇ। ਸੋ ਇਹਦੇ ਵਿੱਚ ਫੈਟ ਫੂਡ ਵਾਲੀ ਕੋਈ ਵੀ ਚੀਜ਼ ਆਪਾਂ ਇਹਦੇ ਵਿੱਚ ਐਡ ਨਹੀਂ ਕੀਤੀ ਸੀ ਹੈਗੀ। ਸੋ ਇਹ ਬਹੁਤ ਹੀ healthy ਖਾਣਾ ਵਾ ਤੇ ਇਹ ਤੁਹਾਡਾ weight ਘਟਾਉਣ ਵਿੱਚ ਤੁਹਾਡੀ ਮਦਦ ਵੀ ਕਰੇਗਾ, ਤੁਹਾਨੂੰ ਫਿੱਟ ਵੀ ਰੱਖੇਗਾ ਤੇ ਤੁਹਾਨੂੰ ਤੰਦਰੁਸਤ ਵੀ ਰੱਖੇਗਾ ਤੇ ਤੁਹਾਨੂੰ ਬਿਮਾਰੀਆਂ ਤੋਂ ਵੀ ਬਚਾਏਗਾ ਜੀ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ, ਸੋ ਜੋ ਮੈਂ ਵਰਕਆਊਟ ਕਰਦਾ ਤੇ ਡਾਈਟ ਮੈਂ ਖਾਂਦਾ, ਤੁਸੀਂ ਉਹਨੂੰ ਫੋਲੋ ਕਰ ਲਓ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਹਾਡਾ ਬੋਡੀ weight ਵੀ ਘਟ ਜਾਏਗਾ ਤੇ ਤੁਸੀਂ ਫਿੱਟ ਵੀ ਹੋ ਜਾਓਗੇ ਤੇ ਤੁਸੀਂ ਤੰਦਰੁਸਤ ਵੀ ਹੋ ਜਾਓਗੇ ਤੇ ਤੁਸੀਂ ਬਿਮਾਰੀਆਂ ਤੋਂ ਵੀ ਬਚੇ ਰਹੋਗੇ। ਸੋ ਦੋਸਤੋ, ਅੱਜ ਦਾ ਵਲੋਗ ਆ ਜਿਹੜਾ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਸੋ ਰਾਤ ਨੂੰ ਸੌਣ ਲੱਗੇ ਤੁਸੀਂ ਇੱਕ ਕੱਪ ਨਾ ਤੁਸੀਂ ਗ੍ਰੀਨ ਕੌਫੀ ਪੀ ਸਕਦੇ ਹੋ ਜਾਂ ਫਿਰ ਤੁਸੀਂ ਦੁੱਧ ਵੀ ਪੀ ਸਕਦੇ ਹੋ ਇੱਕ ਕੱਪ, ਬਟ ਦੁੱਧ ਦੇ ਵਿੱਚ ਤੁਸੀਂ ਸ਼ੂਗਰ ਨਹੀਂ ਪਾਣੀ ਹੈਗੀ, ਮਿੱਠਾ ਨਹੀਂ ਪਾਉਣਾ ਹੈਗਾ, ਵਿਦਆਊਟ ਸ਼ੂਗਰ ਹੀ ਤੁਸੀਂ ਦੁੱਧ ਪੀਣਾ ਲੋ ਫੈਟ ਵਾਲਾ, ਠੀਕ ਹੈ ਜੀ। ਸੋ ਆਪਣਾ ਵਲੋਗ ਇੱਥੇ ਹੀ ਖਤਮ ਕਰਦੇ ਹਾਂ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਤੇ ਵਧੀਆ ਵਲੋਗ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।